ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਝਵਾਨ ਸਰੋਤਾ ਜਨੋ, ਅੱਜ ਅਸੀਂ ਵਿਸ਼ਾ ਚੁਣਿਆ ਕਿ ਸਮਾਜ ਵਿੱਚ ਪ੍ਰਭਾਵਸ਼ਾਲੀ ਤੇ ਸਫਲ ਲੋਕਾਂ ਦੀਆਂ ਪੰਜ ਚੰਗੀਆਂ ਆਦਤਾਂ ਕਿਹੜੀਆਂ। ਇਹ ਬਹੁਤ ਸਾਰੀਆਂ ਪੁਸਤਕਾਂ ਦੇ ਅਧਿਐਨ ਤੋਂ ਬਾਅਦ ਅਸੀਂ ਇਹਨੂੰ ਰੂਪਰੇਖਾ ਦਿੱਤੀ ਹੈ। ਔਰ ਪਹਿਲੀ ਗੱਲ ਤਾਂ ਹੁੰਦਾ ਵੀ ਆਦਤ ਹੈ ਕੀ ਹੈ। ਆਦਤ ਦਾ ਕੋਸ਼ ਅਰਥ ਹੈ ਤੁਹਾਡਾ ਸੁਭਾਵ, ਬਾਣ, ਵਾਦੀ। ਤਾਂ ਇਹਨੂੰ ਅਸੀਂ ਸੁਭਾਅ ਅਨੁਸਾਰ ਹੈ ਕਿ ਉਹਨਾਂ ਦੇ ਪੰਜ ਚੰਗੇ ਸੁਭਾਅ ਕਿਹੜੇ ਨੇ। ਔਰ ਸਭ ਤੋਂ ਇੱਕ ਨੰਬਰ ਤੇ ਹੈ ਕਿ ਸਮੇਂ ਦੀ ਤਰਤੀਬ ਜਾਂ ਸਮੇਂ ਦੀ ਸੰਭਾਲ, ਸਮੇਂ ਦੀ ਕਦਰ। ਕਿਉਂਕਿ ਸੰਸਾਰ ਦੇ ਵਿੱਚ ਹਰ ਮਨੁੱਖ ਵਾਸਤੇ ਕੋਈ ਵੀ ਦਿਨ ਹੈ, ਮਹੀਨਾ ਹੈ, ਸਾਲ ਹੈ, ਉਹ ਇੱਕੋ ਜੈਸਾ। ਪਰ ਉਸੇ ਸਮੇਂ ਚੋਂ ਜਿਹੜੇ ਸਫਲ ਲੋਕ ਨੇ, ਕਾਮਯਾਬ ਲੋਕ ਨੇ, ਉਹਨਾਂ ਨੇ ਉਸੇ ਸਮੇਂ ਵਿੱਚੋਂ ਸਫਲਤਾ ਕਿਵੇਂ ਹਾਸਲ ਕੀਤੀ ਤੇ ਉਸੇ ਸਮੇਂ ਦੇ ਵਿੱਚੋਂ ਹੀ ਕੁਝ ਲੋਕ ਅਸਫਲ ਨੇ ਜਾਂ ਕੁਝ ਵੀ ਕਿਉਂ ਨਹੀਂ ਕਰ ਸਕੇ। ਇਹਦਾ ਮਤਲਬ ਸਮਾਂ ਇੱਕ ਤਰਤੀਬ ਭਾਲਦਾ। ਸਾਡੇ ਸਵੇਰੇ ਜਾਗਣ ਤੋਂ ਲੈ ਕੇ ਸੌਣ ਤੱਕ ਸਾਡਾ ਉੱਠਣਾ, ਬੈਠਣਾ, ਖਾਣਾ, ਪੀਣਾ, ਸਾਡੀ ਕਿਰਤ, ਅਸੀਂ ਕੰਮ ਨੂੰ ਸਮਰਪਿਤ ਹੋ ਕੇ ਕਿੰਨਾ ਸਮਾਂ ਦਿੰਦੇ ਹਾਂ। ਔਰ ਸੰਸਾਰ ਭਰ ਵਿੱਚ ਜੇ ਕਿਸੇ ਵਿਸ਼ੇ ਤੇ ਗੱਲ ਹੋਵੇ ਵੀ ਸਭ ਤੋਂ ਕੀਮਤੀ ਕੀ ਹੈ, ਕਹਿੰਦੇ ਮਨੁੱਖ ਦੇ ਜੀਵਨ ਦੇ ਵਿੱਚ ਸਮਾਂ ਸਭ ਤੋਂ ਕੀਮਤੀ ਹੈ। ਜਿਹਨੂੰ ਸੰਤ ਕਵੀ ਭਾਈ ਵੀਰ ਸਿੰਘ ਜੀ ਨੇ ਲਿਖਿਆ ਨਾ, ਹੋ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵੰਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਕਹਿੰਦੇ ਹੇ ਭਾਈ ਦੁਨੀਆ ਦੇ ਲੋਕੋ, ਸੰਭਾਲ ਲਓ, ਇਹ ਠਹਿਰਦਾ ਨਹੀਂ ਹੁੰਦਾ, ਜਦ ਬੀਤ ਗਿਆ ਮੁੜ ਕੇ ਆਉਂਦਾ ਵੀ ਨਹੀਂ। ਸਾਡੇ ਲੋਕ ਕਵੀਆਂ ਨੇ ਵੀ ਸਮੇਂ ਬਾਰੇ ਬਹੁਤ ਸੁੰਦਰ ਲਿਖਿਆ ਕਿ ਬੇੜੀ ਪੂਰ ਤ੍ਰਿੰਜਣੀ ਕੁੜੀਆਂ, ਸਦਾ ਨਾ ਬੈਠਣ ਰਲ ਕੇ, ਜੋ ਪਾਣੀ ਅੱਜ ਪੱਤਣੋਂ ਲੰਘ ਗਿਆ, ਫੇਰ ਨਾ ਆਉਣਾ ਭਲਕੇ। ਹੇ ਭਾਈ, ਇਹ ਸੰਸਾਰ ਐਸਾ ਹੈ ਜਿਵੇਂ ਪੱਤਣ ਤੋਂ ਪਾਣੀ ਜਿਹੜਾ ਗੁਜ਼ਰ ਜਾਂਦਾ ਹੈ, ਉਹ ਕਦੀ ਵਾਪਸ ਨਹੀਂ ਆਉਂਦਾ। ਇਸ ਲਈ ਸਾਡੇ ਫਿਰ ਲੋਕ ਮੁਹਾਵਰੇ ਵੀ ਬਣੇ, ਵੇਲੇ ਦੀ ਨਮਾਜ਼, ਕੁਵੇਲੇ ਦੀਆਂ ਟੱਕਰਾਂ। ਤਾਂ ਸਮਾਂ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੈ। ਅਸੀਂ ਵੀ ਜਿਨ੍ਹਾਂ ਲੋਕਾਂ ਦੀਆਂ ਜੀਵਨੀਆਂ ਪੜ੍ਹਦੇ ਹਾਂ, ਉਹਨਾਂ ਨੇ ਕਦੀ ਸਮੇਂ ਨਾਲ ਸਮਝੌਤਾ ਨਹੀਂ ਕੀਤਾ। ਭਗਤ ਪੂਰਨ ਸਿੰਘ ਜੀ ਨੇ ਇੱਕ ਵਾਰੀ ਇੱਕ ਛੋਟਾ ਜਿਹਾ ਟਰੈਕਟ ਛਾਪਿਆ ਸੀਗਾ ਡਾਕਟਰ ਭਾਈ ਜੋਧ ਸਿੰਘ ਜੀ ਬਾਰੇ, ਜੋ ਕਿਸੇ ਸਮੇਂ ਪ੍ਰਿੰਸੀਪਲ ਖਾਲਸਾ ਕਾਲਜ ਵੀ ਰਹੇ। ਉਹਨਾਂ ਦਾ ਸੈਰ ਕਰਨ ਦਾ ਸਮਾਂ ਵੇਖ ਕੇ ਕਿਹਾ ਜਾਂਦਾ ਕਿ ਲੋਕ ਆਪਣੀਆਂ ਘੜੀਆਂ ਦਾ ਸਮਾਂ ਮਿਲਾ ਲੈਂਦੇ ਸਨ। ਕਦੀ ਉਹ ਇੱਕ ਸੈਕਿੰਡ ਵੀ ਜਿੱਥੋਂ ਦੀ ਗੁਜ਼ਰਦੇ ਸਨ, ਉਹਨਾਂ ਦਾ ਉਹ ਸਮਾਂ ਪੱਕਾ ਹੁੰਦਾ ਸੀਗਾ। ਤੇ ਭਗਤ ਜੀ ਹੋਰਾਂ ਨੇ ਉਹਨੂੰ ਇਸ ਦ੍ਰਿਸ਼ਟੀ ਤੋਂ ਸਮਾਜ ਨੂੰ ਚੇਤਨ ਕੀਤਾ। ਬਹੁਤ ਲੰਬੀ ਉਮਰ ਭੋਗੀ ਸੀ ਭਾਈ ਜੋਧ ਸਿੰਘ ਜੀ ਹੋਰਾਂ ਨੇ।
ਤਾਂ ਉਹ ਕਹਿੰਦੇ ਵੀ ਇਹੋ ਜਿਹੇ ਲੋਕਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਜਿਹੜੇ ਸਮੇਂ ਦੇ ਇੰਨੇ ਪਾਬੰਦ ਨੇ। ਤੇ ਕਈ ਵਾਰੀ ਅਕਸਰ ਸਾਡਾ ਸਮਾਜ ਹੁੰਦਾ ਵੀ ਤੜਕੇ ਭਾਵੇਂ 5 ਵਜੇ ਵਾਲੀ ਟ੍ਰੇਨ ਹੋਵੇ ਤੇ ਭਾਵੇਂ ਸ਼ਾਮ ਦੇ 5 ਵਜੇ ਵਾਲੀ ਹੋਵੇ, ਕੁਝ ਲੋਕ ਚੜ੍ਹਨੋਂ ਇਸ ਲਈ ਰਹਿ ਜਾਂਦੇ ਆ, ਉਹ ਸਮੇਂ ਦੇ ਪਾਬੰਦ ਹੁੰਦੇ ਹੀ ਨਹੀਂ। ਸੁਬਾਹ ਵਾਲੇ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਸੁੱਤਾ ਰਹਿ ਗਿਆ ਕਿਉਂਕਿ ਹਨੇਰਾ ਸੀ, ਪਰ ਜਿਹੜਾ ਸ਼ਾਮ ਨੂੰ ਵੀ ਹਰ ਸਮੇਂ ਕੋਈ ਨਾ ਕੋਈ ਟ੍ਰੇਨ ਚੱਲ ਰਹੀ ਹੈ ਤੇ ਹਰ ਸਮੇਂ ਕੁਝ ਲੋਕ ਚੜ੍ਹਨ ਤੋਂ ਟਿਕਟਾਂ ਲੈ ਕੇ ਵੀ ਇਸ ਲਈ ਰਹਿ ਜਾਂਦੇ ਆ ਕਿ ਉਹ ਸਮੇਂ ਦੇ ਪਾਬੰਦ ਹੁੰਦੇ ਹੀ ਨਹੀਂ। ਇਸ ਲਈ ਸਮੇਂ ਦੀ ਕਦਰ ਕਰਨੀ, ਸਮੇਂ ਦੀ ਅਹਿਮੀਅਤ ਜਾਣਨੀ ਜ਼ਿੰਦਗੀ 'ਚ ਜ਼ਰੂਰੀ ਹੈ। ਦੂਜਾ ਹੁੰਦਾ ਨਾਵਾਚੀ ਖਿਆਲਾਂ ਤੋਂ ਬਚਣਾ, ਕਿਉਂਕਿ ਸੰਸਾਰ ਵਿੱਚ ਤਰੱਕੀ ਹਮੇਸ਼ਾ ਆਸ਼ਾਵਾਦੀ ਦ੍ਰਿਸ਼ਟੀ ਨਾਲ, ਚੜ੍ਹਦੀ ਕਲਾ ਨਾਲ ਹੁੰਦੀ ਹੈ। ਜਿਹੜਾ ਬੰਦਾ ਹਰ ਸਮੇਂ ਨਜ਼ਰੀਆ ਹੀ ਆਪਣਾ ਨਾਵਾਚੀ ਰੱਖਦਾ ਹੈ। ਕਈ ਲੋਕ ਬਾਗ ਵਿੱਚ ਸੈਰ ਕਰਨ ਗਏ ਵੀ ਕੇਵਲ ਸੁੱਕੇ ਬੂਟੇ ਲੱਭਦੇ ਰਹਿੰਦੇ ਆ, ਭਾਵੇਂ ਸੈਂਕੜੇ ਏਕੜ ਦਾ ਬਾਗ ਹੋਵੇ, ਉਹਨਾਂ ਦੀ ਦ੍ਰਿਸ਼ਟੀ ਕਿਸੇ ਕੁਮਲਾਏ ਫੁੱਲ ਦੇ ਉੱਤੇ ਜਾਂ ਸੁੱਕੇ ਬੂਟੇ ਤੇ ਹੁੰਦੀ ਹੈ ਤੇ ਫਿਰ ਉਹਨਾਂ ਨੇ ਡੌਂਡੀ ਪਿੱਟਣੀ ਹੁੰਦੀ ਆ ਵੀ ਵੇਖੋ ਮਾਲੀਆਂ ਦਾ ਬੇੜਾ ਗਰਕ ਗਿਆ, ਕਰਦੇ ਕੁਛ ਨਹੀਂ। ਪਰ ਜਿਹੜੇ ਹਰੇ ਭਰੇ ਨੇ, ਖਿੜੇ ਹੋਏ ਨੇ, ਕਈ ਵਾਰੀ ਉਧਰ ਬੰਦੇ ਦਾ ਨਜ਼ਰੀਆ ਨਹੀਂ ਜਾਂਦਾ। ਇਹਨੂੰ ਕਹਿੰਦੇ ਨਜ਼ਰ ਤੇ ਨਜ਼ਰੀਆ। ਕੁਝ ਲੋਕ ਸਾਡੇ ਅੱਜ ਵੀ ਨੇ ਕਿ ਉਹਨਾਂ ਦੇ ਅੱਗੇ ਕੋਈ ਵੀ ਗ੍ਰੰਥ ਆ ਜੇ, ਪੁਸਤਕ ਆ ਜੇ, ਕੋਈ ਧਰਮ ਆ ਜਾਏ, ਕੋਈ ਵੀ ਖੋਜ ਆ ਜਾਏ, ਉਹਨਾਂ ਦੀ ਦ੍ਰਿਸ਼ਟੀ ਕੇਵਲ ਨਿੱਕੇ ਨਿੱਕੇ ਕੀੜੇ ਕੱਢਣਾ ਹੀ ਹੁੰਦਾ। ਇਸ ਲਈ ਨਾਵਾਚੀ ਬੰਦੇ ਤੋਂ ਤਾਂ ਘਰ ਦੇ ਵੀ ਇੱਕ ਸਮੇਂ ਅੱਕ ਜਾਂਦੇ ਆ ਕਿ ਇਹਦੇ ਚਿਹਰੇ ਤੇ ਕਦੀ ਮੁਸਕਾਨ ਆਉਣੀ ਨਹੀਂ ਤੇ ਇਹਨੇ ਕਦੀ ਚੰਗਾ ਸੋਚਣਾ ਹੀ ਨਹੀਂ। ਤੀਜਾ ਹੁੰਦਾ ਸਮੱਸਿਆਵਾਂ ਨਾਲ ਸਿੱਝਣਾ। ਅਸਲ ਵਿੱਚ ਬੰਦੇ ਦੀ ਸ਼ਖਸੀਅਤ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਕੋਈ ਮੁਸ਼ਕਲ ਹੁੰਦੀ ਹੈ। ਇਹਦੇ ਵਿੱਚ ਕੌਮਾਂ ਦੇ ਆਗੂ ਹੋਣ, ਧਰਮਾਂ ਦੇ ਆਗੂ ਹੋਣ, ਰਾਜਨੀਤਿਕ ਹੋਣ, ਪਰਿਵਾਰਕ ਆਗੂ ਹੋਣ ਜਾਂ ਕਿਸੇ ਥਾਂ ਤੇ ਵੀ ਹੋਣ, ਮਨੁੱਖ ਦੀ ਪਰਖ ਸਮੱਸਿਆ ਵਿੱਚ ਆਉਂਦੀ ਹੈ। ਉਹਦੇ ਵਿੱਚ ਸ਼ਾਂਤੀ, ਸੁਭਾਅ, ਸਹਿਜਤਾ ਰਹਿੰਦੀ ਵੀ ਹੈ ਕਿ ਨਹੀਂ ਰਹਿੰਦੀ। ਕਈ ਲੋਕ ਬੜੀ ਛੋਟੀ ਛੋਟੀ ਗੱਲ ਤੇ ਬੀਪੀ ਹਾਈ ਕਰਕੇ ਬਹਿ ਜਾਂਦੇ ਆ, ਲੜਾਈ ਛੇੜ ਕੇ ਬਹਿ ਜਾਂਦੇ ਆ। ਘਰਾਂ ਤੋਂ ਲੈ ਕੇ ਮੁਹੱਲਿਆਂ ਤੋਂ ਲੈ ਕੇ ਜੀਟੀ ਰੋਡ ਤੱਕ ਕੁਝ ਲੋਕ ਕੇਵਲ ਨਿੱਕੀਆਂ ਨਿੱਕੀਆਂ ਸਮੱਸਿਆਵਾਂ ਵਿੱਚ ਉਲਝੇ ਹੀ ਜੀਵਨ ਬਰਬਾਦ ਕਰ ਲੈਂਦੇ ਆ। ਜ਼ਿੰਦਗੀ ਦੇ ਵਿੱਚ ਸਮੱਸਿਆ ਹਰ ਸ਼ਖਸ ਅੱਗੇ ਆਉਂਦੀ ਹੈ। ਸਾਡੇ ਪੀਰ ਪੈਗੰਬਰ, ਦੇਵੀ ਦੇਵਤਿਆਂ ਦੀਆਂ ਕਥਾਵਾਂ ਦੇ ਵਿੱਚ ਵੀ, ਭਾਵੇਂ ਉਹ ਇਤਿਹਾਸਕ ਹੋਵੇ, ਭਾਵੇਂ ਮਿਥਿਹਾਸ ਕਥਾ ਹੋਵੇ, ਉਹਦੇ ਵਿੱਚ ਸਮੱਸਿਆਵਾਂ ਹਰ ਇੱਕ ਦੇ ਅੱਗੇ ਆਉਂਦੀਆਂ। ਅਸੀਂ ਉਹਨਾਂ ਨੂੰ ਕਿਉਂ ਪੜ੍ਹਦੇ ਹਾਂ? ਅਸੀਂ ਇਹੋ ਜਿਹੇ ਸਾਹਿਤ ਨੂੰ ਕਿਉਂ ਢੂੰਡਦੇ ਹਾਂ? ਕਿ ਹਰ ਸਮੱਸਿਆ ਦਾ ਹੱਲ ਵੀ ਹੁੰਦਾ ਹੈ।
ਔਰ ਜਿਹੜਾ ਅਸਫਲ ਸ਼ਬਦ ਹੁੰਦਾ, ਅਸੰਭਵ ਹੁੰਦਾ, ਇਹ ਕਹਿੰਦੇ ਕਮਜ਼ੋਰ ਲੋਕਾਂ ਦੀ ਡਿਕਸ਼ਨਰੀ ਦਾ ਹਿੱਸਾ ਹੁੰਦਾ। ਇਸ ਲਈ ਜਦੋਂ ਸਮੱਸਿਆ ਕੋਈ ਵੀ ਹੋਵੇ, ਉਹਦੇ ਵਿੱਚ ਸਹਿਜਤਾ ਦਾ ਪੱਲਾ ਨਹੀਂ ਛੱਡੀਦਾ, ਸੰਤੋਖ ਦਾ ਪੱਲਾ ਨਹੀਂ ਛੱਡੀਦਾ। ਸਮੱਸਿਆਵਾਂ ਨਾਲ ਹੀ ਜੂਝਣਾ ਹੁੰਦਾ। ਕਦੇ ਦਰਿਆ ਦੀ ਹੋਂਦ ਨੂੰ ਵੇਖੋ, ਐਵੇਂ ਨਹੀਂ ਲੋਕ ਦਰਿਆਵਾਂ ਦੇ ਕਿਨਾਰਿਆਂ ਤੇ ਜਾ ਕੇ ਉਹਨਾਂ ਨੂੰ ਨਮਸਕਾਰ ਕਰਨ ਲਈ ਜਾਂਦੇ। ਉਹਨਾਂ ਦੀ ਹੋਂਦ ਦੇ ਅੱਗੇ ਜਦੋਂ ਉਹ ਤੁਰੇ, ਪਹਾੜ ਵੀ ਸੀ, ਟੋਏ ਵੀ ਸੀ, ਬਹੁਤ ਸਾਰੀਆਂ ਖੱਡਾਂ ਵੀ ਸੀ, ਰੁੱਖ ਬੂਟੇ ਸੀ, ਕੰਡਿਆਲੇ ਰਾਹ ਸੀ, ਪਰ ਉਹ ਆਪਣੀ ਹੋਂਦ ਸਥਾਪਿਤ ਕਰਦੇ ਆ। ਇਸ ਲਈ ਸਮੱਸਿਆ ਹਰ ਇੱਕ ਦੇ ਜੀਵਨ ਵਿੱਚ ਹੁੰਦੀ ਹੈ। ਚੌਥਾ ਹੈ ਕਿ ਭਵਿੱਖਮੁਖੀ ਜਿਹੜਾ ਨਜ਼ਰੀਆ, ਭਵਿੱਖ ਆਉਣ ਵਾਲੇ ਸਮੇਂ ਨੂੰ ਜਦੋਂ ਅਸੀਂ ਵਾਚ ਕੇ ਚੱਲਦੇ ਹਾਂ ਨਾ, ਬੰਦਾ ਨੁਕਸਾਨ ਤੋਂ ਉਦੋਂ ਬਚਦਾ ਹੈ। ਅਗਰ ਬੰਦਾ ਭਵਿੱਖਮੁਖੀ ਹੈ ਹੀ ਨਹੀਂ, ਅੰਤਰਮੁਖੀ ਵੀ ਨਹੀਂ ਹੈ, ਤਾਂ ਹਮੇਸ਼ਾ ਘਾਟਾ ਖਾਏਗਾ। ਇੱਕ ਰਿਸ਼ੀ ਦੀ ਕਥਾ ਕਿ ਉਹਦੇ ਕੋਲੋਂ ਚਾਰ ਚੇਲਿਆਂ ਨੂੰ ਗਿਆਨ ਮਿਲਿਆ। ਚੌਵਾਂ ਕੋਲੇ ਇੱਕ ਇੱਕ ਸ਼ਕਤੀ ਸੀ। ਇੱਕ ਹੱਡੀ ਸਿਆਣ ਸਕਦਾ ਸੀ, ਦੂਜਾ ਢਾਂਚਾ ਬਣਾ ਸਕਦਾ ਸੀ, ਤੀਜਾ ਸਰੂਪ ਬਣਾ ਸਕਦਾ ਸੀ, ਚੌਥਾ ਉਹਦੇ ਵਿੱਚ ਜਾਨ ਪਾ ਸਕਦਾ ਸੀ। ਤੇ ਇੱਕ ਚੇਲਾ ਕਹਿੰਦਾ ਰਾਹ 'ਚ ਤੁਰਿਆ ਹੁੰਦਾ ਕਿ ਇਹ ਹੱਡੀ ਸ਼ੇਰ ਦੀ ਹੈ। ਦੂਜੇ ਨੇ ਢਾਂਚਾ ਬਣਾਤਾ, ਤੀਜੇ ਨੇ ਸਰੂਪ ਬਣਾਤਾ, ਚੌਥਾ ਭਵਿੱਖਮੁਖੀ ਜੇ ਅਕਲ ਹੁੰਦੀ ਉਹ 'ਚ ਜਾਨ ਨਾ ਪਾਉਂਦਾ। ਕਹਿੰਦਾ ਉਹਨੇ ਜਾਨ ਪਾ ਦਿੱਤੀ ਆਪਣੀ ਕਲਾ ਦੇ ਨਾਲ, ਉਹ ਸ਼ੇਰ ਚੌਵਾਂ ਨੂੰ ਹੀ ਖਾ ਗਿਆ। ਇਸ ਕਹਾਣੀ ਦਾ ਇੱਕ ਤੱਥਸਾਰ ਸੀਗਾ ਕਿ ਜਦ ਤੱਕ ਬੰਦਾ ਸਿਆਣਾ ਨਹੀਂ ਹੈ, ਭਵਿੱਖ ਬਾਰੇ ਸੋਚਦਾ ਨਹੀਂ ਹੈ, ਕਈ ਵਾਰੀ ਬੰਦੇ ਦੀ ਖੋਜ ਤੇ ਬੰਦੇ ਦੀ ਭੱਜ ਨੱਠ ਹੀ ਉਹਨੂੰ ਖਾ ਜਾਂਦੀ ਹੈ। ਅੱਜ ਸੰਸਾਰ ਭਰ ਵਿੱਚ ਗਿਆਨ ਵਿਗਿਆਨ ਹੀ ਕਈ ਵਾਰੀ ਬੰਦੇ ਦਾ ਦੁਸ਼ਮਣ ਵੀ ਹੈ, ਮਿੱਤਰ ਵੀ ਹੈ। ਇਸੇ ਤਰ੍ਹਾਂ ਜਿਹੜਾ ਪੰਜਵਾਂ ਹੈ ਕਿ ਧਰਮ ਕਰਮ ਵਿੱਚ ਪਰਪੱਕਤਾ। ਬੰਦਾ ਕਿਸੇ ਵੀ ਧਰਮ ਦਾ ਹੋਵੇ, ਹਰ ਇੱਕ ਨੂੰ ਧਰਮ ਮੁਬਾਰਕ ਹੈ, ਉਹਦੀਆਂ ਮਾਨਤਾਵਾਂ ਉਹਨੂੰ ਮੁਬਾਰਕ ਹੈ। ਤਾਂ ਅਸੀਂ ਕਈ ਵਾਰੀ ਨੁਕਸ ਹੀ ਕੱਢਦੇ ਹਾਂ, ਪਰ ਹਰ ਧਰਮੀ ਜੇ ਧਰਮ ਨੂੰ ਧਾਰਨ ਕਰ ਲਵੇ, ਚੰਗੀਆਂ ਗੱਲਾਂ ਨੂੰ, ਸਾਰੇ ਧਰਮ ਮੁਬਾਰਕਬਾਦ ਹੋ ਜਾਂਦੇ ਆ। ਅੱਜ ਸਾਡੀ, ਮੈਂ ਕਹਿੰਦਾ ਕਿਸੇ ਵੀ ਜਿਹੜਾ ਬੰਦਾ, ਇਹਨੂੰ ਆਦਤ ਅਸੀਂ ਕਹਿੰਦੇ ਆ ਕਿ ਇਹ ਇੱਕ ਚੰਗੀ ਆਦਤ ਦਾ ਹਿੱਸਾ ਹੁੰਦਾ, ਉਹਦਾ ਪਾਠ ਪੂਜਾ, ਉਹਦਾ ਜੋ ਵੀ ਯੋਗਾ ਅਭਿਆਸ ਕਰਦਾ ਜਾਂ ਕੋਈ ਵੀ ਜੀਵਨ ਵਿੱਚ ਉਹ ਵਿਚਰਦਾ ਤੇ ਉਹ ਆਪਣੇ ਧਰਮ ਕਰਮ ਦੀ ਪਾਲਣਾ ਕਰੇ ਤਾਂ ਦੁਨੀਆ ਸਵਰਗ ਹੈ, ਦੁਨੀਆ ਹੀ ਬੈਕੁੰਠ ਹੈ। ਇਸ ਲਈ ਇਹ ਜਿਹੜੇ ਪੰਜ ਆਦਤਾਂ ਹੀ ਉਹਨਾਂ ਚੰਗੇ ਲੋਕਾਂ ਚੋਂ ਮਿਲੀਆਂ ਕਿ ਇਹ ਪੰਜਾਂ ਤੇ ਜਿਹੜਾ ਪਹਿਰਾ ਦੇਗਾ, ਉਹ ਕਿਸੇ ਵੀ ਖੇਤਰ ਦਾ ਹੋਵੇ, ਉਹ ਹਰ ਪਾਸੇ ਕਾਮਯਾਬ ਹੋਏਗਾ। ਜਿਹਨੂੰ ਸਮੇਂ ਦੀ ਤਰਤੀਬ ਦੇਣੀ ਆਉਂਦੀ ਹੈ, ਜਿਹੜਾ ਨਾਂਹਵਾਚੀ ਸੋਚ ਤੋਂ ਉੱਪਰ ਉੱਠਦਾ ਹੈ, ਜਿਹੜਾ ਸਮੱਸਿਆਵਾਂ ਨਾਲ ਸਿੱਝਣ ਜਾਣਦਾ ਹੈ, ਜਿਹੜਾ ਭਵਿੱਖਮੁਖੀ ਨਜ਼ਰੀਆ ਰੱਖਦਾ ਹੈ ਤੇ ਜਿਹੜਾ ਆਪਣੇ ਧਰਮ ਕਰਮ ਦੀ ਪਾਲਣਾ ਕਰਦਾ ਹੈ, ਉਹ ਸੱਚਮੁੱਚ ਹੀ ਕਾਮਯਾਬ, ਚੜ੍ਹਦੀ ਕਲਾ ਵਾਲਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।